ਸਤਿ ਸ਼੍ਰੀ ਅਕਾਲ ਜੀ। ਇਹ ਜਾਣਕਾਰੀ ਪੰਜਾਬ ਦੀਆਂ ਉਹਨਾਂ ਕੁੜੀਆਂ ਵਾਸਤੇ ਹੈਗੀ ਹੈ, ਜਿਹੜੀਆਂ ਕੁੜੀਆਂ ਐਨਡੀਏ ਦੇ ਵਿੱਚ ਜਾ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀਆਂ ਨੇ। ਐਨਡੀਏ ਤੋਂ ਮਤਲਬ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਜਿਨ੍ਹਾਂ ਨੇ ਦਾਖਲਾ ਲੈ ਕੇ ਜਿਹੜੀਆਂ ਸਾਡੇ ਦੇਸ਼ ਦੀਆਂ ਸੁਰੱਖਿਆ ਫੌਜਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਨੌਕਰੀ ਲੈਣੀ ਆ ਤੇ ਸਾਡੇ ਦੇਸ਼ ਦੀ ਸੇਵਾ ਕਰਨੀ। ਸੋ ਦੋਸਤੋ, ਐਨਡੀਏ ਦੇ ਵਿੱਚ ਦਾਖਲਾ ਲੈਣ ਵਾਸਤੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ। ਸੋ ਪੰਜਾਬ ਸਰਕਾਰ ਨੇ ਇੱਕ ਇੰਸਟੀਚਿਊਟ ਇਹਨਾਂ ਬੱਚੀਆਂ ਦੀ ਤਿਆਰੀ ਵਾਸਤੇ ਮੋਹਾਲੀ ਦੇ ਵਿੱਚ ਖੋਲ੍ਹਿਆ ਹੋਇਆ। ਉਹ ਇੰਸਟੀਚਿਊਟ ਦਾ ਨਾਮ ਹੈਗਾ Mai Bhago Armed Forces Preparatory Institute for Girls, Mohali. ਇਸ ਇੰਸਟੀਚਿਊਟ ਦੇ ਵਿੱਚ ਦਾਖਲਾ ਲੈਣ ਵਾਸਤੇ ਵੀ ਇੱਕ ਐਂਟਰੈਂਸ ਟੈਸਟ ਤੋਂ ਕਲੀਅਰ ਕਰਨਾ ਪੈਂਦਾ ਬੱਚੀਆਂ ਨੂੰ। ਉਹ ਐਂਟਰੈਂਸ ਟੈਸਟ ਤਕਰੀਬਨ ਜਨਵਰੀ ਦੋ ਹਜ਼ਾਰ ਪੱਚੀ ਦੇ ਪਹਿਲੇ ਹਫ਼ਤੇ ਦੇ ਵਿੱਚ ਹੋਊਗਾ ਤੇ ਉਸ ਐਂਟਰੈਂਸ ਟੈਸਟ ਦੇ ਵਿੱਚ ਭਾਗ ਲੈਣ ਵਾਸਤੇ ਸਾਨੂੰ ਪਹਿਲਾਂ ਆਨਲਾਈਨ ਅਪਲਾਈ ਕਰਨਾ ਪਊਗਾ। ਉਹ ਆਨਲਾਈਨ ਅਪਲਾਈ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਣ ਜਾ ਰਿਹਾ। ਜਿਹੜੇ ਪੋਰਟਲ ਤੇ ਆਪਾਂ ਅਪਲਾਈ ਕਰ ਸਕਦੇ ਹਾਂ, ਉਹ ਨੋਟ ਕਰ ਲਓ, recruitment dash portal dot in. ਇੱਕ ਹੋਰ ਹੈਗਾ ਵਾ ਲਿੰਕ, ਉਹ ਹੈਗਾ M B A F P I girls dot in. ਇਹ ਦੋ ਵੈਬਸਾਈਟਸ ਤੁਹਾਨੂੰ ਦੱਸੀਆਂ ਨੇ। ਇਹਨਾਂ ਤੇ ਜਦੋਂ ਤੁਸੀਂ ਜਾਓਗੇ ਤਾਂ ਲਿੰਕ ਓਪਨ ਹੋ ਜਾਊਗਾ। ਇਹ ਇੱਕ ਅਕਤੂਬਰ ਦਾ ਦੋ ਹਜ਼ਾਰ ਚੌਵੀ ਨੂੰ ਇਹ ਲਿੰਕ, ਉਹ ਪੋਰਟਲ ਹੈ ਜਿਹੜਾ ਆਪਰੇਸ਼ਨਲ ਹੋਊਗਾ। ਜਿਹੜੇ ਬੱਚੇ ਇਹ ਐਂਟਰੈਂਸ ਐਗਜ਼ਾਮ ਆ ਜਿਹੜਾ ਇਹ ਪਾਸ ਕਰ ਜਾਣਗੇ, ਤਾਂ ਉਹਨਾਂ ਨੂੰ ਇਸ ਇੰਸਟੀਚਿਊਟ ਦੇ ਵਿੱਚ ਦਾਖਲਾ ਮਿਲ ਜਾਊਗਾ ਤੇ ਇਸ ਇੰਸਟੀਚਿਊਟ ਦੇ ਵਿੱਚ ਉਹਨਾਂ ਨੂੰ ਪਲੱਸ ਵਨ ਅਤੇ ਪਲੱਸ ਟੂ ਦੀ ਜਿਹੜੀ ਹੈਗੀ ਆ ਉਹ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਊਗੀ ਤੇ ਨਾਲ ਦੀ ਨਾਲ ਉਹਨਾਂ ਨੂੰ ਐਨਡੀਏ ਦੀ ਤਿਆਰੀ ਕਰਵਾਈ ਜਾਊਗੀ। ਸੋ ਕਿਹੜੀਆਂ ਬੱਚੀਆਂ ਇਹਦੇ ਵਾਸਤੇ ਐਲੀਜੀਬਲ ਹੋ ਸਕਦੀਆਂ ਨੇ, ਉਹ ਵੀ ਤੁਹਾਨੂੰ ਅਸੀਂ ਦੱਸ ਦਿੰਦੇ ਆ। ਜਿਹੜੀਆਂ ਪਹਿਲੀ ਤਾਂ ਗੱਲ ਆ, ਉਹ ਬੱਚੀਆਂ ਲੜਕੀਆਂ ਪੰਜਾਬ ਦੀਆਂ, ਉਹਨਾਂ ਦੀ ਪੈਦਾਇਸ਼ ਪੰਜਾਬ ਦੀ ਹੋਣੀ ਚਾਹੀਦੀ ਆ ਤੇ ਉਹਨਾਂ ਨੇ ਆਪਣੀ ਦਸਵੀਂ ਦੀ ਜਿਹੜੀ ਪ੍ਰੀਖਿਆ ਹੈਗੀ ਆ, ਉਹ ਜਨ ਆਹ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦੀ ਦਸਵੀਂ ਦੀ ਪ੍ਰੀਖਿਆ ਪਾਸ ਹੋਣੀ ਚਾਹੀਦੀ ਆ। ਉਮੀਦਵਾਰ ਦੀ ਜਿਹੜੀ ਉਮਰ ਹੈ, ਉਹ ਦੋ ਜੁਲਾਈ ਦੋ ਹਜ਼ਾਰ ਅੱਠ ਤੋਂ ਪਹਿਲਾਂ ਦਾ ਬੱਚਾ ਬੋਰਨ ਨਹੀਂ ਹੋਣਾ ਚਾਹੀਦਾ। ਮਤਲਬ ਦੋ ਜੁਲਾਈ ਦੋ ਹਜ਼ਾਰ ਅੱਠ ਤੋਂ ਬਾਅਦ ਜਿਹੜੇ ਬੱਚੇ ਪੈਦਾ ਹੋਏ ਨੇ, ਉਹੀ ਇਹਦੇ ਵਾਸਤੇ ਐਲੀਜੀਬਲ ਹੈਗੇ ਨੇ। ਇਹਨਾਂ ਵਾਸਤੇ ਫਿਰ ਮੈਡੀਕਲ ਕ੍ਰਾਈਟੀਰੀਆ ਵੀ ਹੁੰਦਾ। ਜਿਹੜਾ ਬੱਚੇ ਨੇ ਜਦੋਂ ਇਸ ਇੰਸਟੀਚਿਊਟ ਦੇ ਵਿੱਚ ਦਾਖਲਾ ਮਿਲ ਜਾਂਦਾ, ਤਾਂ ਉਹਨਾਂ ਦਾ ਮੈਡੀਕਲ ਵੀ ਇੱਕ ਕ੍ਰਾਈਟੀਰੀਆ ਹੁੰਦਾ, ਕਿਉਂਕਿ ਉਹ ਮੈਡੀਕਲ ਜੋ ਯੂਪੀਐਸਸੀ ਦੇ ਨੋਰਮਸ ਬਣਾਏ ਹੋਏ ਨੇ, ਉਹਦੇ ਮੁਤਾਬਕ ਹੀ ਇਹ ਹੁੰਦਾ ਹੈਗਾ।
ਤੇ ਐਂਟਰੈਂਸ ਐਗਜ਼ਾਮ ਵਾਸਤੇ ਦਸਵੀਂ ਤੱਕ ਦਾ ਜਿਹੜਾ ਉਹਨਾਂ ਦਾ ਮੈਥ, ਸਾਇੰਸ, ਇੰਗਲਿਸ਼ ਅਤੇ ਸੋਸ਼ਲ ਸਟੱਡੀਜ਼, ਇਹ ਚਾਰ ਸਬਜੈਕਟਸ ਨੇ, ਇਹਦੇ ਵਿੱਚੋਂ ਹੀ ਉਹਨਾਂ ਦਾ ਐਂਟਰੈਂਸ ਐਗਜ਼ਾਮ ਆਊਗਾ। ਸੋ ਦੋਸਤੋ, ਅ, ਜਿਹੜੀ Mai Bhago Armed Forces Preparatory Institute ਦੀ ਜਿਹੜੀ ਵੈਬਸਾਈਟ ਹੈਗੀ ਆ, ਉਹਦੇ ਉੱਤੇ ਅ, ਜਿੰਨੇ ਵੀ ਪੁਰਾਣੇ ਪ੍ਰੀਵੀਅਸ ਮਾਡਲ ਟੈਸਟ ਪੇਪਰ ਪਏ ਨੇ, ਉਹ ਹੈਗੇ ਨੇ, ਬੱਚਾ ਉੱਥੇ ਜਾ ਕੇ ਤਿਆਰੀ ਕਰ ਸਕਦਾ। ਉਸ ਤੋਂ ਇਲਾਵਾ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਵੀ ਇੱਕ ਤਰੀਕ ਤੋਂ ਜਿਹੜਾ ਇਹ ਪੋਰਟਲ ਖੁੱਲ੍ਹਣ ਜਾ ਰਿਹਾ, ਉਸ ਪੋਰਟਲ ਨੂੰ ਖੋਲ੍ਹ ਕੇ ਆਪਾਂ ਉਹਦੇ ਤੇ ਅਪਲਾਈ ਕਰੀਏ। ਬਹੁਤ ਬਹੁਤ ਧੰਨਵਾਦ ਜੀ।